NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਬੱਬਰਾਂ ਦੀ ਸ਼ਹਾਦਤ ਨੂੰ ਸਮਰਪਿਤ ਮਿਤੀ ਇੱਕ ਸਤੰਬਰ ਨੂੰ ਜੋ ਉਹਨਾਂ ਦੇ ਸ਼ਹੀਦੀ ਸਮਾਗਮ ਕਰਵਾਏ ਜਾਂਦੇ ਹਨ, ਉਹ ਇਸ ਵਾਰ ਵੀ ਉਸੇ ਹੀ- ਉਹਨਾਂ ਹੀ ਡੇਟਾਂ ਦੇ ਵਿੱਚ ਮਿਤੀ ਤੀਹ ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। ਇਕੱਤੀ ਅਗਸਤ ਨੂੰ ਬੱਚਿਆਂ ਦੇ ਵਿੱਦਿਅਕ ਮੁਕਾਬਲੇ ਅਤੇ ਪਹਿਲੀ ਸਤੰਬਰ ਨੂੰ ਮੇਨ ਸਮਾਗਮ ਜੋ ਕਰਵਾਏ ਜਾ ਰਹੇ ਹਨ। ਇਸ ਵਿੱਚ ਆਪ ਸੰਗਤਾਂ ਨੂੰ, ਸਾਰੀਆਂ ਇਸ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਹੈ ਜੀ। ਇਹ ਜੋ ਸਮਾਗਮ ਹਰ ਸਾਲ ਦੀ ਤਰ੍ਹਾਂ ਬੱਬਰ ਕਰਮ ਸਿੰਘ ਮੈਮੋਰੀਅਲ ਟਰਸਟ ਦੌਲਤਪੁਰ ਵਿਖੇ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਹਨ। ਸਮੁੱਚੇ ਨਗਰ ਦੀਆਂ ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਮਿਲ ਜੁਲ ਕੇ ਕਰਵਾਏ ਜਾਂਦੇ ਹਨ। ਸੋ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਅਤੇ ਉਹਨਾਂ ਬੱਬਰਾਂ ਦੀਆਂ ਸ਼ਹਾਦਤਾਂ ਨੂੰ ਆਪਣੀ ਸ਼ਰਧਾਂਜਲੀ ਦੇ ਫੁੱਲ ਜਿਹੜੇ ਉਹ ਭੇਟਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
श्री लक्ष्मी नारायण मंदिर तलवाड़ा में श्री कृष्ण जन्माष्टमी महोत्सव करेंगे चौबीस शनिवार ਨੂੰ। शोभा यात्रा मंदिर से एक बजे निकाली जाएगी। ਸਾਡਾ ਠੀਕ।
ਅਜੇ ਕਿਤੇ ਆਏ ਜਦ ਤੱਕ ਐਨ ਫੋਟੋ ਬਣਦੀ ਨਹੀਂ ਨਾ ਬਾਹਰ ਕੇ।
ਹਾਂ, ਠੀਕ ਨਹੀਂ ਲੱਗਦਾ। Very good.
ਓ ਮੈਂ ਸ਼ਾਮ ਦੀ ਸ਼ਾਮਾ ਬਣ ਗਈ, ਸ਼ਾਮ ਤਾਂ ਬਣ ਗਿਆ ਮੇਰਾ। ਮੈਂ ਸ਼ਾਮ ਦੀ ਸ਼ਾਮਾ ਬਣ ਗਈ, ਸ਼ਾਮ ਤਾਂ ਬਣ ਗਿਆ ਮੇਰਾ। ਮੈਂ ਸ਼ਾਮ ਦੀ ਸ਼ਾਮਾ ਬਣ ਗਈ, ਸ਼ਾਮ ਤਾਂ ਬਣ ਗਿਆ ਮੇਰਾ। ਸਾਰੇ ਬੋਲੋ ਮੇਰਾ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਸ਼ੁਕਰੀਆ ਜੀ, ਮਿਹਰਬਾਨੀ।
ਮੇਰਾ, ਸਾਰੇ ਬੋਲੋ ਮੇਰਾ, ਤੇਰਾ ਨਹੀਂ ਮੇਰਾ, ਗਊਆਂ ਵਾਲਾ ਮੇਰਾ, ਮੇਰਾ ਨਹੀਂ ਮੇਰਾ, ਸੱਜਣਾ ਵਾਲਾ ਮੇਰਾ, ਤੇਰਾ ਨਹੀਂ ਮੇਰਾ। ਮੈਂ ਗਏ ਸ਼ਾਮ ਤਾਂ ਬਣ ਗਿਆ ਮੇਰਾ, ਮੈਂ ਸ਼ਾਮ ਦੀ ਸ਼ਾਮੋ ਬਣ ਗਈ, ਸ਼ਾਮ ਤਾਂ ਬਣ ਗਿਆ ਮੇਰਾ। ਜਦੋਂ ਸ਼ਾਮ ਜੀ ਨੇ ਕਰ ਆਏ ਚਰਨੀ ਸੀਸ ਝੁਕਾਵਾਂ, ਜਦੋਂ ਸ਼ਾਮ ਜੀ ਨੇ ਕਰ ਆਏ ਚਰਨੀ ਸੀਸ ਨਿਵਾਵਾਂ।
बहाना है दुनिया वाले क्या जाने मेरा रिश्ता पुराना है, दुनिया वाले क्या जाने, मेरा रिश्ता पुराना है। आओ ਮੇਰੇ ਗਿਰਧਾਰੀ, ਜ਼ਹਿਰ ਕੇ ਪਿਆਲੇ ਤੋਂ।
ਦੇਖਿਏ ਇੱਕ ਮਿੰਟ।
ਲੋ ਜੀ, ਫਿਰ ਮੁਬਾਰਕਾਂ, ਬਹੁਤ ਵਧਾਈਆਂ। ਇਹ ਪਹਿਲਾਂ ਇੱਧਰ ਪ੍ਰ- ਪ੍ਰਧਾਨ ਜੀ ਦੇ ਪਾਓ ਪਹਿਲਾਂ। ਰਵਿਦਾਸ ਮਹਾਰਾਜ ਕੀ ਜੈ। ਮਹਾਰਾਜ ਕੀ ਜੈ।
ਵਿਕੇ ਪਾਓ, ਵਿਕੇ ਪਾਓ, ਅਮੀਰ ਭਾਈ ਪਾਓ, ਵਿਕੇ ਪਾਓ।
ਠੀਕ ਹੈ ਜੀ।
ਆਓ ਮਾਰੇ, ਆਓ ਤੁਹਾਡੇ ਕੀ ਹਾਲ ਹੈ ਭਰਾ? ਠੀਕ ਹੈ, ਪ੍ਰਸ਼ਾਦ ਹੋਈ ਹੈ। ਪ੍ਰਸ਼ਾਦ ਲੈ ਲਈ ਜੀ।
ਇਹਨਾਂ ਨਾ ਇਹਨਾਂ ਕੋਲ ਨਾਲ ਨੂੰ ਕਰ- ਇੱਧਰ ਨਾਲ ਨੂੰ ਹੋ ਜਾ ਮੇਰੇ ਉਰੇ ਨੂੰ ਉਰੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।